ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਸ਼੍ਰੀ ਦਰਬਾਰ ਸਾਹਿਬ ਅਮ੍ਰਿਤਸਰ ਤੇ ਹੋਏ ਫੌਜੀ ਹਮਲੇ ਦੇ ਚਾਲੀ ਸਾਲ ਤੋਂ ਵੀ ਵੱਧ ਬੀਤ ਜਾਣ ਬਾਅਦ ਭਾਜਪਾ ਦੀ ਪੰਜਾਬ ਇਕਾਈ ਵੱਲੋਂ ਫੇਸਬੁੱਕ ਤੇ ਪਾਈ ਗਈ ਇੱਕ ਪੋਸਟ, ਇੱਕ ਜੂਨ ਨੂੰ ਪਾਈ ਪੋਸਟ ਦੇ ਵਿੱਚ, ਜੋ ਕਿ ਚਾਰ ਘੰਟਿਆਂ ਦੇ ਅੰਦਰ ਅੰਦਰ ਹੀ ਹਟਾ ਵੀ ਲਈ ਗਈ ਸੀ, ਇਸ ਪੋਸਟ ਵਿੱਚ ਭਾਜਪਾ ਦਾ operationbluestar ਵਿੱਚ ਆਪਣੀ ਜਾਨ ਗੰਵਾਉਣ ਵਾਲੇ ਸਾਰਿਆਂ ਨੂੰ ਸ਼ਹੀਦ ਕਹਿ ਕੇ ਸ਼ਰਧਾਂਜਲੀ ਦੇਣਾ ਪਾਰਟੀ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਣ ਤੇ ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਇੱਕ ਨਵੀਂ ਚਰਚਾ ਜ਼ਰੂਰ ਇਸ ਚੀਜ਼ ਨੇ ਛੇੜ ਦਿੱਤੀ ਹੈ। ਪੰਜਾਬੀ ਵਿੱਚ ਪਾਈ ਇਸ ਪੋਸਟ, ਜਿਸ ਨੂੰ ਹਟਾ ਦਿੱਤਾ ਗਿਆ ਹੈ, ਉਸ ਵਿੱਚ ਲਿਖਿਆ ਸੀ, ਸ਼੍ਰੀ ਦਰਬਾਰ ਸਾਹਿਬ ਉੱਤੇ ਕਾਂਗਰਸ ਸਰਕਾਰ ਵੱਲੋਂ ਹਮਲੇ ਦੇ ਪਹਿਲੇ ਦਿਨ ਜਿਨ੍ਹਾਂ ਦੀ ਜਾਨ ਗਈ, ਉਹਨਾਂ ਸਾਰੇ ਸ਼ਹੀਦਾਂ ਨੂੰ ਸ਼ਰਧਾਂਜਲੀ। ਇਸ ਦੇ ਨਾਲ ਹੀ ਦੋ ਫੋਟੋਆਂ ਵੀ ਪਾਈਆਂ ਗਈਆਂ ਸਨ, ਇੱਕ ਭਾਰਤੀ ਫੌਜ ਦੇ ਟੈਂਕ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਪਰਿਕਰਮਾ ਦੇ ਵਿੱਚ ਤੇ ਦੂਸਰੀ ਇਸ ਆਪਰੇਸ਼ਨ ਦੇ ਵਿੱਚ ਸਿੱਖਾਂ ਦੀ ਸਰਬਉੱਚ ਸੰਸਥਾ, ਸਿੱਖਾਂ ਦੇ ਲਈ ਸਰਬਉੱਚ ਸਥਾਨ ਰੱਖਣ ਵਾਲੇ ਸ਼੍ਰੀ akaltakhat ਸਾਹਿਬ ਦੀ ਢਹਿ ਢੇਰੀ ਹੋਏ ਦੀ ਇੱਕ ਤਸਵੀਰ ਸੀ। ਪੰਜਾਬ ਭਾਜਪਾ ਰਵਾਇਤੀ ਤੌਰ ਤੇ operationbluestar ਨੂੰ ਲੈ ਕੇ ਬਹੁਤ ਹੀ ਸੰਭਲ ਸੰਭਲ ਕੇ ਕਦਮ ਵਧਾਉਂਦੀ ਰਹੀ ਹੈ। ਆਪਣੇ ਪੁਰਾਣੇ ਭਾਈਵਾਲ ਸ਼੍ਰੋਮਣੀ ਅਕਾਲੀ ਦਲ ਦੇ ਜਜ਼ਬਾਤਾਂ ਨੂੰ ਤੇ ਆਪਣੇ ਹਿੰਦੂਵਾਦੀ ਜਿਹੜਾ ਰਾਸ਼ਟਰਵਾਦ ਹੈ, ਉਸ ਦੇ ਵਿਚਕਾਰ ਤਾਲਮੇਲ ਬਿਠਾ ਕੇ ਹੀ ਹੁਣ ਤੱਕ ਚੱਲਦੀ ਰਹੀ ਹੈ ਤੇ ਇਸੇ ਲਈ ਇਹੋ ਜਿਹਾ ਜਜ਼ਬਾਤੀ ਸ਼ਬਦਾਵਲੀ ਦਾ ਵਰਤਣਾ, ਸ਼ਹੀਦ ਸ਼ਬਦ ਦਾ ਇਸਤੇਮਾਲ ਕਰਨਾ ਚਰਚਾ ਦਾ ਵਿਸ਼ਾ ਤਾਂ ਬਣਨਾ ਲਾਜ਼ਮੀ ਸੀ। ਪਰ ਇੱਕ ਸੀਨੀਅਰ ਲੀਡਰ ਭਾਜਪਾ ਦੇ, ਉਹ ਇੱਕ ਅਖਬਾਰ ਨੂੰ ਦੱਸਦੇ ਹਨ ਕਿ ਜ਼ਿਆਦਾ ਇਸ ਪੋਸਟ ਵਿੱਚ ਨਾ ਕੁਝ ਪੜ੍ਹਿਆ ਜਾਵੇ, ਕਿਉਂਕਿ ਪਾਰਟੀ ਦਾ ਭਾਰਤੀ ਇਤਿਹਾਸ ਦੇ ਕਾਲੇ ਦੁਖਦ ਚੈਪਟਰ ਨੂੰ ਉਜਾਗਰ ਕਰਨਾ ਹੀ ਇੱਕ ਮੇਨ ਮਕਸਦ ਸੀ, ਇਸ ਤੋਂ ਬਿਨਾਂ ਹੋਰ ਕੁਝ ਵੀ ਇਸ ਪੋਸਟ ਦੇ ਵਿੱਚ ਨਾ ਪੜ੍ਹਿਆ ਜਾਵੇ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਕਹਿੰਦੇ ਹਨ ਕਿ ਧਿਆਨ ਪਾਰਟੀ ਦੇ ਇਰਾਦਿਆਂ ਤੇ ਹੋਣਾ ਚਾਹੀਦਾ ਹੈ, ਨਾ ਕਿ ਪੋਸਟ ਵਿੱਚ ਵਰਤੇ ਗਏ ਸ਼ਬਦਾਂ ਉੱਤੇ। ਉਹ ਕਹਿੰਦੇ ਨੇ ਕਿ ਸਾਨੂੰ ਉੱਨੀ ਸੌ ਚੁਰਾਸੀ ਦੇ ਦੰਗਾ ਪੀੜਤਾਂ ਤੇ ਜ਼ਖਮਾਂ ਤੇ ਮੱਲਮ ਲਾਉਣ ਦੇ ਜਿਹੜੇ ਸਾਡੇ ਇਰਾਦੇ ਨੇ, ਉਹਨਾਂ ਨੂੰ ਦੇਖਣਾ ਚਾਹੀਦਾ ਹੈ, ਨਾ ਕਿ ਸਿਰਫ ਕਿ ਅਸੀਂ ਪੋਸਟ ਦੇ ਵਿੱਚ ਕੀ ਸਮੱਗਰੀ ਵਰਤੀ ਹੈ, ਕੀ ਸ਼ਬਦ ਵਰਤੇ ਹੈ। ਉਹਨਾਂ ਨੇ ਦਿੱਲੀ ਦੀ ਭਾਜਪਾ ਸਰਕਾਰ ਦੇ ਲਏ ਐਕਸ਼ਨਾਂ ਤੇ ਧਿਆਨ ਦੇਣ ਦੇ ਲਈ ਵੀ ਕਿਹਾ, ਸਾਡਾ ਕੰਮ ਸਾਡੇ ਸ਼ਬਦਾਂ ਤੋਂ ਜ਼ਿਆਦਾ ਉੱਚੀ ਬੋਲਦਾ ਹੈ। ਹਜੇ ਪਿਛਲੇ ਹਫ਼ਤੇ ਹੀ ਦਿੱਲੀ ਦੀ ਮੁੱਖ ਮੰਤਰੀ ਨੇ ਉੱਨੀ ਸੌ ਚੁਰਾਸੀ ਦੇ ਦੰਗਾ ਪੀੜਤ ਪਰਿਵਾਰਾਂ ਦੇ ਇੱਕ ਸੌ ਪੱਚੀ ਮੈਂਬਰਾਂ ਨੂੰ ਨੌਕਰੀਆਂ ਦਿੱਤੀਆਂ ਹਨ, ਜੋ ਅਜੇ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ। ਇਹ ਇੱਕ ਇਤਿਹਾਸਕ ਕਦਮ ਹੈ।
ਜਦੋਂ ਪੁੱਛਿਆ ਗਿਆ ਕਿ ਤੁਸੀਂ ਪੋਸਟ ਹਟਾਈ ਕਿਉਂ ਹੈ, ਜੇ ਤੁਸੀਂ ਪਾਈ ਦਿੱਤੀ ਸੀ, ਤੁਸੀਂ ਕਹਿੰਦੇ ਹੋ ਕਿ ਸ਼ਬਦਾਂ ਤੇ ਧਿਆਨ ਨਾ ਦਿਓ, ਫਿਰ ਇਹ ਪੋਸਟ ਨੂੰ ਹਟਾਇਆ ਕਿਉਂ ਗਿਆ? ਤਾਂ ਸੁਨੀਲ ਜਾਖੜ ਕਹਿੰਦੇ ਨੇ ਕਿ ਕਈ ਵਾਰ ਸੋਸ਼ਲ ਮੀਡੀਆ ਹੈਂਡਲਰ ਕੁਝ ਅਜਿਹਾ ਪੋਸਟ ਕਰ ਦਿੰਦੇ ਹਨ ਜਿਸ ਕੀ ਪ੍ਰਵਾਨਗੀ ਲੀਡਰਸ਼ਿਪ ਤੋਂ ਨਹੀਂ ਲਈ ਗਈ ਹੁੰਦੀ, ਆਪਣੇ ਆਪ ਹੀ ਉਹ ਪਾ ਦਿੰਦੇ ਨੇ। ਉਸ ਪੋਸਟ ਦੇ ਵਿੱਚ ਸ਼ਾਇਦ ਕੁਝ ਅਜਿਹਾ ਹੋਵੇ ਜਿਸ ਨੂੰ ਦਰੁਸਤ ਕਰਨ ਦੀ ਲੋੜ ਹੋਵੇ, ਪਰ ਪਾਰਟੀ ਦਾ ਕੁੱਲ ਮਿਲਾ ਕੇ ਇਰਾਦਾ ਇਹ ਸੀ ਕਿ ਉਸ ਤੇ ਧਿਆਨ ਕੇਂਦਰਿਤ ਕੀਤਾ ਜਾਣਾ ਚਾਹੀਦਾ ਹੈ ਜੋ ਅਸਲੀ ਦੁਖਾਂਤ ਵਾਪਰਿਆ। ਹੁਣ ਤੱਕ bjp ਜਿੱਥੇ ਕਾਂਗਰਸ ਦੇ ਰੋਲ ਦੀ ਨਿੰਦਿਆ ਕਰਦੀ ਆਈ ਹੈ, ਉੱਥੇ ਹੀ ਪੰਜਾਬ ਦੇ ਵਿੱਚ ਅੱਤਵਾਦ ਦੇ ਖਾਤਮੇ ਅਤੇ ਕਾਨੂੰਨ ਦੀ ਬਹਾਲੀ ਦੇ ਲਈ ਆਪਰੇਸ਼ਨ ਬਲੂ ਸਟਾਰ ਨੂੰ ਇੱਕ ਜ਼ਰੂਰੀ ਫੌਜੀ ਕਾਰਵਾਈ ਦੇ ਤੌਰ ਤੇ ਵੀ ਉਸ ਦਾ ਬਚਾਅ ਕਰਦੀ ਰਹੀ ਹੈ, ਜਾਂ ਇਹ ਕਹਿ ਲਓ ਆਪਰੇਸ਼ਨ ਬਲੂ ਸਟਾਰ ਨੂੰ ਜਾਇਜ਼ ਹੀ ਮੰਨਦੀ ਰਹੀ ਹੈ। ਪਾਰਟੀ ਇਹ ਮੰਨਦੀ ਹੈ ਕਿ ਕਾਂਗਰਸ ਸਰਕਾਰ ਦੀ ਨਲਾਇਕੀ ਸੀ ਜਿਸ ਕਰਕੇ ਇਹ ਹਾਲਾਤ ਪੈਦਾ ਹੋਏ ਕਿ ਦਰਬਾਰ ਸਾਹਿਬ ਦੇ ਵਿੱਚ ਇਹਨਾਂ ਲੋਕਾਂ ਨੂੰ, ਇਹਨਾਂ ਅੱਤਵਾਦੀਆਂ ਨੂੰ ਇਕੱਠੇ ਹੋਣ ਦਿੱਤਾ ਗਿਆ, ਅਸਲਾ ਬਾਰੂਦ ਭਾਰੀ ਮਾਤਰਾ ਦੇ ਵਿੱਚ ਉੱਥੇ ਇਕੱਠਾ ਹੋਣ ਦਿੱਤਾ ਗਿਆ, ਕਰਨ ਦਿੱਤਾ ਗਿਆ, ਜਿਸ ਕਰਕੇ ਹਾਲਾਤ ਇਹ ਪੈਦਾ ਹੋ ਗਏ ਸਨ ਕਿ ਫੌਜੀ ਕਾਰਵਾਈ ਤੋਂ ਬਿਨਾਂ ਹੋਰ ਕੋਈ ਰਸਤਾ ਨਹੀਂ ਬਚਿਆ ਸੀ ਉਸ ਕੰਪਲੈਕਸ ਨੂੰ ਖਾਲੀ ਕਰਾਉਣ ਦਾ। ਇਹ ਭਾਜਪਾ ਦਾ ਹੀ ਹੁਣ ਤੱਕ ਦੀ ਅਫੀਸ਼ੀਅਲ ਲਾਈਨ ਰਹੀ ਹੈ। ਪਰ ਪੰਜਾਬ ਵਿੱਚ ਭਾਜਪਾ ਦੀ ਪਾਰਟੀ ਲਾਈਨ ਤੇ ਖੇਤਰੀ ਅਤੇ ਸਿੱਖ ਜਜ਼ਬਾਤਾਂ ਦੀ ਕਦਰ ਕਰਦਿਆਂ ਉਸ ਨੂੰ ਥੋੜ੍ਹਾ ਸੰਸ਼ੋਧਿਤ ਕਰ ਦਿੱਤਾ ਗਿਆ ਹੈ। ਪਾਰਟੀ ਇੱਥੇ ਜਾਨ ਗਵਾਉਣ ਵਾਲਿਆਂ ਲਈ ਹਮਦਰਦੀ ਜ਼ਰੂਰ ਪ੍ਰਗਟ ਕਰਦੀ ਰਹੀ ਹੈ, ਪਰ ਸਿੱਧੇ ਤੌਰ ਤੇ ਫੌਜ ਦੀ ਨਿਖੇਧੀ ਭਾਜਪਾ ਵੱਲੋਂ ਕਦੇ ਵੀ ਨਹੀਂ ਕੀਤੀ ਗਈ। ਉਹਨਾਂ ਦਾ ਭਾਈਵਾਲ ਅਕਾਲੀ ਦਲ ਇਸ ਹਮਲੇ ਦੀ ਜ਼ੋਰਦਾਰ ਨਿੰਦਿਆ ਅਤੇ ਵਿਰੋਧ ਕਰਦਾ ਰਿਹਾ ਹੈ। ਸ਼ਾਇਦ ਇਸ ਦਾ ਹੀ ਅਸਰ ਹੈ ਕਿ ਜਿਹੜੀ ਪੰਜਾਬ ਭਾਜਪਾ ਹੈ ਉਸ ਦੀ ਪਾਰਟੀ ਲਾਈਨ ਤੇ ਥੋੜ੍ਹਾ ਬਹੁਤਾ ਫਰਕ ਜ਼ਰੂਰ ਪੈਂਦਾ ਰਿਹਾ। ਪਰ ਇਹਨਾਂ ਸਾਰੀਆਂ ਮਜਬੂਰੀਆਂ ਦੇ ਚਲਦੇ ਹੀ ਇਸ ਫੌਜੀ ਹਮਲੇ ਲਈ ਕਾਂਗਰਸ ਤੇ ਹਮਲਾ ਜ਼ਰੂਰ ਭਾਜਪਾ ਹੁਣ ਤੱਕ ਕਰਦੀ ਰਹੀ ਹੈ, ਹਮਲਾਵਰ ਰਹੀ ਹੈ। ਦੋ ਹਜ਼ਾਰ ਨੌਂ ਦੇ ਵਿੱਚ ਅਰੁਣ ਜੇਤਲੀ ਨੇ, ਜੋ ਕਿ ਉਸ ਸਮੇਂ ਪਾਰਟੀ ਦੇ ਜਨਰਲ ਸਕੱਤਰ ਸੀ, ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਆਪਰੇਸ਼ਨ ਬਲੂ ਸਟਾਰ ਨੂੰ ਇੱਕ ਇਤਿਹਾਸਿਕ ਭੁੱਲ ਜਾਂ ਇੱਕ ਇਤਿਹਾਸਿਕ ਗਲਤੀ ਕਰਾਰ ਦਿੱਤਾ ਗਿਆ ਸੀ। ਹਿਸਟੋਰੀਕਲ ਬਲੰਡਰ ਸ਼ਬਦ ਉਹਨਾਂ ਵੱਲੋਂ ਵਰਤਿਆ ਗਿਆ ਸੀ। ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਪਾਰਲੀਮੈਂਟ ਵਿੱਚ ਜਦੋਂ ਸਰਕਾਰ ਦੇ ਖਿਲਾਫ ਨੋ ਕੌਨਫੀਡੈਂਸ ਮੋਸ਼ਨ ਤੇ ਬਹਿਸ ਚੱਲ ਰਹੀ ਸੀ, ਤਾਂ ਪ੍ਰਧਾਨ ਮੰਤਰੀ narindermodi ਵੱਲੋਂ ਵੀ ਇਸ ਆਪਰੇਸ਼ਨ ਨੂੰ ਅਕਾਲ ਤਖ਼ਤ ਸਾਹਿਬ ਤੇ ਸਿੱਧਾ ਹਮਲਾ ਕਰਾਰ ਦਿੱਤਾ ਗਿਆ ਸੀ। ਇਹ ਪਹਿਲੀ ਵਾਰ ਸੀ ਕਿ ਭਾਜਪਾ ਦੀ ਕਿਸੇ ਲੀਡਰਸ਼ਿਪ ਵੱਲੋਂ ਇਹ ਸ਼ਬਦ ਇਸਤੇਮਾਲ ਕੀਤੇ ਗਏ ਹੋਣ, ਇਹ ਸ਼ਬਦਾਵਲੀ ਵਰਤੀ ਗਈ ਹੋਵੇ, ਜੋ ਹੁਣ ਤੱਕ ਹਮੇਸ਼ਾ ਸਿੱਖ ਸੰਸਥਾਵਾਂ ਹੀ ਵਰਤੀਆਂ ਰਹੀਆਂ ਵਰਤਦੀਆਂ ਰਹੀਆਂ ਹਨ।
ਆਮ ਤੌਰ ਤੇ ਭਾਜਪਾ ਇਸ ਘੱਲੂਘਾਰੇ ਦੇ ਨਾਲ ਸੰਬੰਧਿਤ ਸਮਾਗਮਾਂ ਤੋਂ ਆਪਣੀ ਦੂਰੀ ਹੀ ਬਣਾ ਕੇ ਰੱਖਦੀ ਆਈ ਸੀ, ਤਾਂ ਹੀ ਇਸ ਵਾਰ ਜਦੋਂ ਭਾਜਪਾ ਵੱਲੋਂ ਇਹ ਪੋਸਟ ਪਾਈ ਗਈ ਤਾਂ ਉਹ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਈ ਲੋਕ ਇਸ ਨੂੰ ਲੁਧਿਆਣਾ ਦੀ ਜ਼ਿਮਨੀ ਚੋਣ ਦੇ ਨਾਲ ਜੋੜ ਕੇ ਵੀ ਦੇਖਦੇ ਹਨ। ਇਹ ਮੰਨਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਹਿੰਦੂ ਵੋਟਰ ਨੇ, ਉਹਨਾਂ ਦੇ ਵਿੱਚ ਤਾਂ ਭਾਜਪਾ ਆਪਣੀ ਪੈਠ ਬਣਾਉਣ ਦੇ ਵਿੱਚ ਕਾਮਯਾਬ ਹੋਈ ਹੀ ਹੋਈ ਹੈ, ਪਰ ਸਿੱਖ ਵੋਟਰਾਂ ਦੇ ਵਿੱਚ ਜਿਹੜੀ ਉਸ ਦੀ ਸ਼ਮੂਲੀਅਤ ਹੈ ਜਾਂ ਕਬੂਲ ਕਰਨਾ ਹੈ ਸਿੱਖ ਵੋਟਰਾਂ ਵੱਲੋਂ ਭਾਜਪਾ ਨੂੰ, ਉਹ ਹਜੇ ਟੇਢੀ ਖੀਰ ਜਾਪਦਾ ਹੈ। ਉਸ ਦਾ ਬਹੁਤ ਵੱਡਾ ਕਾਰਨ ਇਹ ਹੈ ਕਿ ਜਦੋਂ ਕਿਸਾਨ ਅੰਦੋਲਨ ਹੋਇਆ ਸੀ ਤਾਂ ਜੋ ਬਿੱਲ ਲਿਆਂਦੇ ਗਏ ਸੀ, ਜੋ ਕਾਨੂੰਨ ਲਿਆਂਦੇ ਗਏ ਸੀ ਭਾਜਪਾ ਦੀ ਸਰਕਾਰ ਵੱਲੋਂ, ਉਹਨਾਂ ਨੂੰ ਕਿਸਾਨ ਵਿਰੋਧੀ ਮੰਨਿਆ ਗਿਆ ਸੀ, ਕਾਲੇ ਕਾਨੂੰਨ ਉਹਨਾਂ ਨੂੰ ਕਿਹਾ ਗਿਆ ਸੀ। ਲੰਬੇ ਸੰਘਰਸ਼ ਤੋਂ ਬਾਅਦ ਉਹ ਬਿੱਲ ਵਾਪਸ ਹੋਏ ਸੀ। ਤਾਂ ਇਹ ਕਿਹਾ ਜਾ ਰਿਹਾ ਹੈ ਕਿ ਭਾਜਪਾ ਕਾਰਪੋਰੇਟ ਘਰਾਣਿਆਂ ਨੂੰ ਖੇਤੀ ਸੌਂਪਣਾ ਚਾਹੁੰਦੀ ਹੈ, ਇਸ ਲਈ ਉਹ ਪੰਜਾਬ ਦੀ ਦੁਸ਼ਮਣ ਹੈ। ਇਸ ਤਰੀਕੇ ਨਾਲ ਪੇਸ਼ ਹੋਣ ਤੋਂ ਬਾਅਦ ਜਿਹੜੀ ਪੰਜਾਬ ਦੀ ਸਾਰੀ ਕਿਸਾਨੀ ਹੈ, ਉਹ ਭਾਜਪਾ ਦੇ ਖਿਲਾਫ ਹੋ ਗਈ ਸੀ ਔਰ ਲੰਮੇ ਸਮੇਂ ਤੋਂ, ਉਸ ਸਮੇਂ ਤੋਂ ਹੀ ਭਾਜਪਾ ਦੇ ਖਿਲਾਫ ਚੱਲ ਰਹੀ ਹੈ ਤੇ ਭਾਜਪਾ ਵੱਲੋਂ ਵੀ ਕੋਈ ਵੀ ਯਤਨ ਅਜਿਹਾ ਨਹੀਂ ਕੀਤਾ ਗਿਆ ਜਿਸ ਨਾਲ ਉਹ ਕਿਸਾਨੀ ਨੂੰ ਆਪਣੇ ਨਾਲ ਲੈ ਕੇ ਚੱਲਣ, ਸਗੋਂ ਹਮੇਸ਼ਾ ਟਕਰਾਅ ਦਾ ਹੀ ਇੱਕ ਰਸਤਾ ਅਪਣਾਇਆ ਗਿਆ ਹੈ। ਹੁਣ ਪੰਜਾਬ ਦੀ ਕਿਸਾਨੀ ਨੂੰ ਤੇ ਸਿੱਖੀ ਨੂੰ ਅਲੱਗ ਕਰਕੇ ਦੇਖਿਆ ਨਹੀਂ ਜਾ ਸਕਦਾ, ਕਿਉਂਕਿ ਸਾਰੀ ਪੰਜਾਬ ਦੀ ਜਿੰਨੀ ਵੀ ਕਿਸਾਨੀ ਹੈ, ਉਹ ਸਿੱਖ ਧਰਮ ਦੇ ਨਾਲ ਹੀ ਸੰਬੰਧਿਤ ਹੈ। ਸੋ ਇੱਥੇ ਆ ਕੇ ਜਿਹੜਾ ਸਿੱਖ ਧਰਮ ਤੇ ਭਾਜਪਾ ਦਾ ਇੱਕ ਰੌਲਾ ਜਿਹੜਾ ਹੈ, ਉਹ ਵੀ ਪੈਦਾ ਹੋਇਆ ਹੋਇਆ ਹੈ ਕਿ ਸਿੱਖ ਸੰਸਥਾਵਾਂ ਵੀ ਭਾਜਪਾ ਦਾ ਵਿਰੋਧ ਕਰ ਰਹੀਆਂ ਨੇ। ਹਾਲਾਂਕਿ ਜਿਹੜੀ ਦਮਦਮੀ ਟਕਸਾਲ ਦੇ ਮੁਖੀ ਜਰਨੈਲ ਸਿੰਘ ਭਿੰਡਰਾਂਵਾਲਾ ਸਨ, ਜਿਨ੍ਹਾਂ ਦੇ ਕਰਕੇ ਇਹ ਸਾਰਾ operationbluestar ਹੋਇਆ, ਜਿਨ੍ਹਾਂ ਨੂੰ ਉੱਥੋਂ ਕੰਪਲੈਕਸ ਚੋਂ ਕੱਢਣ ਦੇ ਲਈ, ਕਿਉਂਕਿ ਸਾਰੇ ਲੋਕ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਉਸ ਸਮੇਂ ਦਰਬਾਰ ਸਾਹਿਬ ਦੇ ਵਿੱਚ ਮੌਜੂਦ ਸੀ, ਉਹਨਾਂ ਨੂੰ ਕੱਢਣ ਦੇ ਲਈ ਹੀ ਇਹ ਸਾਰਾ ਕੁਝ ਹੋਇਆ। ਇਹ ਦਬਾਅ ਵੀ ਭਾਜਪਾ ਵੱਲੋਂ ਬਣਾਇਆ ਗਿਆ ਕਿ ਫੌਜੀ ਕਾਰਵਾਈ ਹੋਣੀ ਚਾਹੀਦੀ ਹੈ। ਅੱਜ ਉਸੇ ਹੀ ਦਮਦਮੀ ਟਕਸਾਲ ਦੇ ਮੁਖੀ ਵੱਖ-ਵੱਖ ਖੇਤਰਾਂ ਵਿੱਚ ਭਾਜਪਾ ਦੇ ਲਈ ਵੋਟਾਂ ਵੀ ਮੰਗ ਰਹੇ ਨੇ, ਭਾਜਪਾ ਦਾ ਸਮਰਥਨ ਵੀ ਕਰ ਰਹੇ ਹਨ। ਸਿਆਸਤ ਚੀਜ਼ ਹੀ ਐਸੀ ਹੈ, ਸਿਆਸਤ ਦੇ ਵਿੱਚ ਨਾ ਕਦੇ ਕੋਈ ਦੁਸ਼ਮਣੀਆਂ ਹੁੰਦੀਆਂ ਨੇ, ਨਾ ਹੀ ਕਦੇ ਦੋਸਤੀਆਂ ਹੁੰਦੀਆਂ ਨੇ। ਸਿਰਫ ਦੇਖਿਆ ਜਾਂਦਾ ਹੈ ਉਹ ਇਹ ਕਿ ਮੌਕੇ ਦੇ ਉੱਤੇ ਕਿਸ ਨੂੰ ਵਰਤਿਆ ਜਾ ਸਕਦਾ ਹੈ ਜਾਂ ਕਿਹੜਾ ਤੁਹਾਡੇ ਕੰਮ ਆ ਸਕਦਾ ਹੈ। ਸਿਰਫ ਤੇ ਸਿਰਫ ਇਹੀ ਰਿਸ਼ਤਾ ਸਿਆਸਤ ਦੇ ਵਿੱਚ ਬਚਿਆ ਹੈ। ਕੋਈ ਆਈਡੀਓਲੋਜੀ, ਕੋਈ ਸੂਬੇ ਦੇ ਖਾਤਰ ਲੜਨਾ, ਲੋਕਾਂ ਦੇ ਹੱਕਾਂ ਖਾਤਰ ਲੜਨਾ, ਇਹ ਸਾਰੀਆਂ ਸਿਰਫ ਸ਼ਬਦਾਂ ਦੇ ਖੇਡ ਨੇ। ਬੋਲਣ ਵਾਸਤੇ ਬਹੁਤ ਚੰਗਾ ਲੱਗਦਾ ਹੈ, ਸੁਣਨ ਵਾਸਤੇ ਚੰਗਾ ਲੱਗਦਾ ਹੈ, ਲੇਕਿਨ ਅਸਲੀ ਸਿਆਸਤ ਸਿਰਫ ਮੌਕੇ ਦਾ ਫਾਇਦਾ ਚੱਕਣਾ ਹੀ ਬਣ ਕੇ ਰਹਿ ਗਈ ਹੈ। ਔਰ ਜਦੋਂ ਇਹ ਸਭ ਕੁਝ ਵਾਪਰਿਆ ਸੀ, ਉਦੋਂ ਵੀ ਸਿਆਸਤ ਹੀ ਮੁੱਖ ਕਾਰਨ ਸੀ ਜਿਹਦੇ ਕਰਕੇ ਇਹ ਐਡਾ ਵੱਡਾ ਦੁਖਾਂਤ ਪੰਜਾਬ ਦੇ ਵਿੱਚ ਵਰਤਿਆ। ਲੇਕਿਨ ਮਸਲਾ ਧਰਮ ਦੇ ਨਾਲ ਜੁੜਿਆ ਹੋਇਆ ਸੀ। ਤੁਹਾਡੀ ਧਰਮ ਦੀ ਸਭ ਤੋਂ ਉੱਚੀ ਸੰਸਥਾ ਸੀ, ਤੁਹਾਡੀ ਸ਼ਰਧਾ ਦਾ ਜਿਹੜਾ ਸਭ ਤੋਂ ਵੱਡਾ ਪ੍ਰਤੀਕ ਸੀ, ਉਸ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਹਮਲਾ ਉਸ ਸਥਾਨ ਤੇ ਕੀਤਾ ਗਿਆ ਸੀ। ਇਸ ਲਈ ਉਸ ਤੋਂ ਅੱਗੇ ਸੋਚਣਾ, ਸਮਝਣਾ, ਉਹਦੇ ਲਈ ਤਰਕ ਦੇਣੇ ਜਾਂ ਮਾਹੌਲ ਪੈਦਾ ਕਰਨਾ ਉਹ ਕਦੇ ਹੋ ਹੀ ਨਹੀਂ ਸਕਿਆ, ਕਿਉਂਕਿ ਭਾਵਨਾਵਾਂ ਤੇ ਜਜ਼ਬਾਤ ਜਦੋਂ ਧਰਮ ਦੇ ਨਾਲ ਮਿਲ ਜਾਂਦੇ ਨੇ, ਉਹ ਇੰਨੇ ਹਾਵੀ ਹੋ ਜਾਂਦੇ ਨੇ ਕਿ ਤਸਵੀਰ ਦੇ ਵਿੱਚ ਉਸ ਤੋਂ ਅੱਗੇ ਪਿੱਛੇ ਕੁਝ ਵੀ ਕਿਸੇ ਨੂੰ ਦਿਖਾਈ ਨਹੀਂ ਦਿੰਦਾ। ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀ ਕਿ ਧਰਮ ਜਦੋਂ ਵਿੱਚ ਆ ਜਾਂਦਾ ਹੈ ਤੇ ਤੁਹਾਡੇ ਜਜ਼ਬਾਤ, ਤੁਹਾਡੀਆਂ ਭਾਵਨਾਵਾਂ ਜਿਹੜੀਆਂ ਨੇ, ਉਹ ਤੁਹਾਨੂੰ ਬਹੁਤ ਜ਼ਿਆਦਾ ਸੋਚਣ ਦੀ ਇਜਾਜ਼ਤ ਨਹੀਂ ਦਿੰਦੀਆਂ। ਲੇਕਿਨ ਫੇਰ ਵੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਇਹ ਕਹਿਣਾ ਕਿ ਪੂਰੇ ਤਰੀਕੇ ਨਾਲ ਸਾਰਾ ਪੰਜਾਬ, ਸਾਰਾ ਸਿੱਖ ਜਗਤ ਹੀ ਇਕੱਲੀ ਕਾਂਗਰਸ ਨੂੰ ਇਸ ਸਾਰੇ ਘਟਨਾਕ੍ਰਮ ਦਾ ਦੋਸ਼ੀ ਮੰਨਦਾ ਹੈ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਸੱਚਾਈ ਨਹੀਂ ਹੈ। ਸਾਰੇ ਜਾਣਦੇ ਨੇ ਕਿ ਜਦੋਂ ਦੋ ਧਿਰਾਂ ਦੇ ਵਿੱਚ ਸਿਆਸਤ ਹੋ ਰਹੀ ਹੁੰਦੀ ਹੈ ਤਾਂ ਰੋਲ ਦੋਵਾਂ ਪਾਸਿਓਂ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਅਦਾ ਕੀਤੇ ਜਾਂਦੇ ਨੇ। ਕਿਸੇ ਇੱਕ ਇਕੱਲੇ ਕਹਿਰੇ ਨੂੰ ਉਹ ਸਾਰੇ ਘਟਨਾਕ੍ਰਮ ਦਾ ਦੋਸ਼ ਦੇ ਦੇਣਾ, ਉਹ ਵੀ ਸਹੀ ਨਹੀਂ ਹੁੰਦਾ, ਉਹ ਵੀ ਜਾਇਜ਼ ਨਹੀਂ ਹੁੰਦਾ। ਸ਼ਾਇਦ ਇਹੀ ਇੱਕ ਕਾਰਨ ਹੈ ਕਿ ਉੱਨੀ ਸੌ ਚੁਰਾਸੀ ਤੋਂ ਬਾਅਦ ਐਡਾ ਵੱਡਾ ਦੁਖਾਂਤ ਵਾਪਰਨ ਤੋਂ ਬਾਅਦ ਉਹਦੇ ਵਿੱਚ ਕਾਂਗਰਸ ਦਾ ਰੋਲ ਐਕਸਪੋਜ਼ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣ ਚੁੱਕੀ ਹੈ। ਜੇ ਤੁਸੀਂ ਬਾਨਵੇਂ ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਨੂੰ ਨਕਾਰ ਵੀ ਦਿਓ, ਕਿਉਂਕਿ ਬਹੁਤ ਹੀ ਥੋੜ੍ਹੀਆਂ ਵੋਟਾਂ ਦੀ ਪ੍ਰਤੀਸ਼ਤ ਜਿਹੜੀ ਆ ਪੋਲ ਹੋਈ ਸੀ, ਉਸ ਨੂੰ ਅਲੱਗਾ ਵੀ ਰੱਖ ਦਿਓ, ਤਾਂ ਵੀ ਉਸ ਤੋਂ ਬਾਅਦ ਦੋ ਵਾਰ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾ ਚੁੱਕੀ ਹੈ। ਅੱਜ ਦੀ ਤਰੀਕ ਦੇ ਵਿੱਚ ਵੀ ਸੱਤ ਐਮਪੀ ਪੰਜਾਬ ਦੇ ਵਿੱਚੋਂ ਕਾਂਗਰਸ ਦੇ ਜਿੱਤ ਕੇ ਗਏ ਹੋਏ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖ ਪਾਪੂਲੇਸ਼ਨ ਕਾਂਗਰਸ ਪਾਰਟੀ ਦਾ ਹਿੱਸਾ ਹੈ। ਉਹਨਾਂ ਦੇ ਆਗੂਆਂ ਦੇ ਵਿੱਚ ਸਿੱਖਾਂ ਦੀ ਗਿਣਤੀ ਵੀ ਕਾਫੀ ਵੱਡੀ ਪੱਧਰ ਤੇ ਪਾਈ ਜਾਂਦੀ ਹੈ। ਇਹਨਾਂ ਚੀਜ਼ਾਂ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ। ਸੋ ਇਹਨੂੰ ਸਿਰਫ ਇੱਕ ਪਾਸੜ ਕਹਾਣੀ ਕਹਿ ਕੇ ਸਮਝਾਉਣਾ, ਉਹ ਗਲਤੀ ਵੀ ਕਦੇ ਨਹੀਂ ਕਰਨੀ ਚਾਹੀਦੀ ਹੈ, ਕਿਉਂਕਿ ਉਸ ਸਮੇਂ ਜੋ ਸਿਆਸਤ ਹੋ ਰਹੀ ਸੀ ਉਸ ਦੇ ਵਿੱਚ ਅਕਾਲੀ ਦਲ ਦਾ ਰੋਲ ਕੀ ਸੀ, ਉਹਦੇ ਉੱਪਰ ਵੀ ਬਹੁਤੀ ਜ਼ਿਆਦਾ ਚਰਚਾ ਨਹੀਂ ਹੋਈ ਹੈ। ਲੇਕਿਨ ਉਸ ਸਮੇਂ ਦੀ ਜੋ ਅਕਾਲੀ ਲੀਡਰਸ਼ਿਪ ਸੀ, ਉਸ ਦਾ ਤੇ ਜਰਨੈਲ ਭਿੰਡਰਾਂ ਵਾਲੇ ਦੇ ਰਿਸ਼ਤੇ ਕੁਝ ਸੁਖਾਵੇਂ ਨਹੀਂ ਸੀ, ਇਹ ਸਾਰਿਆਂ ਨੂੰ ਪਤਾ ਹੈ। ਸਗੋਂ ਉਹਨਾਂ ਦੇ ਵਿੱਚ ਬਹੁਤ ਵੱਡਾ ਵਿਰੋਧ ਸੀ। ਲੇਕਿਨ ਬਾਨਵੇਂ ਤੋਂ ਬਾਅਦ ਹੌਲੀ-ਹੌਲੀ ਸਿਆਸੀ ਮਜਬੂਰੀਆਂ ਨੂੰ ਦੇਖਦੇ ਹੋਏ ਉਹਨਾਂ ਲੋਕਾਂ ਦੇ ਜਿਹੜੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਜਾ ਰਹੇ ਸੀ, ਉਹਨਾਂ ਦੇ ਭੋਗਾਂ ਤੇ ਜਾਣ ਦਾ ਸਿਲਸਿਲਾ ਸ਼ੁਰੂ ਕਰਦਿਆਂ ਅਕਾਲੀ ਦਲ ਦੀ ਸਿਆਸਤ ਹੌਲੀ-ਹੌਲੀ ਉਸ ਦੇ ਉੱਪਰ ਹਾਵੀ ਹੋਣ ਦੀ ਕੋਸ਼ਿਸ਼ ਕਰਨ ਲੱਗੀ ਤੇ ਬਾਅਦ ਵਿੱਚ ਦਮਦਮੀ ਟਕਸਾਲ ਦੇ ਹੀ ਮੁਖੀ ਹਰਨਾਮ ਸਿੰਘ ਧੁੰਮਾ ਦਾ ਸੰਤ ਸਮਾਜ ਦਾ ਮੋਢੀ ਬਣਾ ਕੇ ਪ੍ਰਕਾਸ਼ ਸਿੰਘ ਬਾਦਲ ਦੇ ਗੋਡੀਂ ਬੈਠ ਜਾਣ ਦੀ ਤਸਵੀਰ, ਉਹ ਵੀ ਸ਼ਾਇਦ ਹੀ ਪੰਜਾਬ ਦੇ ਵਿੱਚ ਕਿਸੇ ਨੂੰ ਭੁੱਲੀ ਹੋਵੇ। ਸੋ ਸਿਆਸਤ ਕੀ ਕੀ ਕਾਰੇ ਕਰਵਾਉਂਦੀ ਹੈ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਇਹੀ ਸਿਆਸਤ ਹੁਣ ਅੱਗੇ ਹੋਰ ਕੀ ਕੀ ਕਾਰੇ ਕਰਵਾਉਣ ਜਾ ਰਹੀ ਹੈ, ਉਹ ਵੀ ਦੇਖਣਾ ਪਏਗਾ। ਲੇਕਿਨ ਉਹੀ ਅਕਾਲੀ ਦਲ ਕਦੇ ਜੋ ਭਿੰਡਰਾਂ ਵਾਲੇ ਦੇ ਵਿਰੋਧ ਵਿੱਚ ਦਿਖਾਈ ਦਿੰਦਾ ਸੀ, ਉਹ ਆਪਣੀਆਂ ਸਰਕਾਰਾਂ ਬਣਾਉਣ ਤੋਂ ਬਾਅਦ ਉਹ ਉਸੇ ਹੀ ਧਾਰਾ ਨੂੰ ਆਪਣੇ ਵਿੱਚ ਸਮੋ ਸਮਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਲੇਕਿਨ ਜਿਹੜੀਆਂ ਉਹਦੀਆਂ ਸਰਕਾਰ ਦੇ ਵਿੱਚ ਰਹਿੰਦੇ ਹੋਏ ਹਰਕਤਾਂ ਹੁੰਦੀਆਂ ਹਨ ਜਾਂ ਉਹਨਾਂ ਹੀ ਲੀਡਰ ਪੁਲਿਸ ਦੇ ਅਫਸਰਾਂ ਨੂੰ ਪ੍ਰਮੋਟ ਕਰਕੇ ਉਹਨਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਹੁੰਦੀ ਹੈ, ਉਹ ਵੀ ਸਾਰਿਆਂ ਦੇ ਸਾਹਮਣੇ ਹੈ। ਉਸ ਤੋਂ ਵੀ ਇਨਕਾਰ ਨਹੀਂ ਕੀ ਕੀਤਾ ਜਾ ਸਕਦਾ, ਉਸ ਤੋਂ ਵੀ ਜਿਹੜਾ ਹੈ ਅਸੀਂ ਪਿੱਛੇ ਨਹੀਂ ਹਟ ਸਕਦੇ। ਸੋ ਰੌਲਾ ਸਿਰਫ ਸਿਆਸਤ ਦਾ ਹੈ, ਸਿਆਸਤ ਹੀ ਸਾਨੂੰ ਇੱਥੇ ਤੱਕ ਲੈ ਕੇ ਆਈ ਹੈ ਔਰ ਅੱਗੇ ਕਿੱਥੇ ਤੱਕ ਲੈ ਕੇ ਜਾਏਗੀ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਉਸ ਸਮੇਂ ਦੀ ਜਿਹੜੀ ਸਿਆਸਤ ਸੀ ਉਹ ਇਸ ਧਰਮ ਦੇ ਜਿਹੜਾ ਐਡਾ ਵੱਡਾ ਹਮਲਾ ਹੋਇਆ ਸੀ ਸਿਰਫ ਤੇ ਸਿਰਫ ਉਸ ਦਾ ਹੀ ਪ੍ਰਤੀਕ ਬਣ ਕੇ ਰਹਿ ਗਈ ਹੈ। ਉਹ ਹਮਲਾ ਕਿਉਂ ਹੋਇਆ, ਉਹਦੇ ਪਿੱਛੇ ਕੀ ਸਿਆਸਤ ਸੀ, ਕੌਣ ਕਿਹਦੇ ਨਾਲ ਮਿਲਿਆ ਹੋਇਆ ਸੀ, ਉਹ ਸਾਰੇ ਦੇ ਉੱਪਰ ਚਰਚਾ ਜਿਹੜੀ ਹੈ ਹੋਣੀ ਬਿਲਕੁਲ ਬੰਦ ਹੋ ਗਈ ਹੈ। ਹਾਲਾਂਕਿ ਬਹੁਤ ਕਿਤਾਬਾਂ ਲਿਖੀਆਂ ਗਈਆਂ ਨੇ ਇਹਦੇ ਉੱਪਰ, ਕਿਸ ਦਾ ਕੀ ਰੋਲ ਸੀ, ਕੀ ਹੋਇਆ, ਕਿਵੇਂ ਹੋਇਆ, ਲੇਕਿਨ ਆਮ ਲੋਕਾਂ ਦੀ ਸਾਈਕੀ ਦੇ ਵਿੱਚ ਸ਼ਾਇਦ ਉਹ ਡਿਸਕਸ਼ਨ ਹੁੰਦੀ ਨਹੀਂ, ਉਹ ਚਰਚਾ ਹੁੰਦੀ ਨਹੀਂ, ਕਿਉਂਕਿ ਵਿੱਚ ਧਰਮ ਆ ਜਾਂਦਾ ਹੈ ਤੇ ਜਦੋਂ ਧਰਮ ਆ ਜਾਂਦਾ ਹੈ ਤੇ ਤੁਹਾਡੇ ਜਜ਼ਬਾਤ, ਤੁਹਾਡੀਆਂ ਭਾਵਨਾਵਾਂ ਬਾਕੀ ਹਰ ਇੱਕ ਚੀਜ਼ ਨੂੰ ਓਵਰਪਾਵਰ ਕਰ ਲੈਂਦੀਆਂ ਨੇ, ਉਹ ਹਾਵੀ ਹੋ ਜਾਂਦੀਆਂ ਨੇ। ਔਰ ਜਿੱਥੇ ਤੱਕ ਕਾਂਗਰਸ ਦੀ ਨਲਾਇਕੀ ਜਾਂ ਉਹਨਾਂ ਦੀ ਸ਼ਮੂਲੀਅਤ ਦੀ ਗੱਲ ਹੈ ਤਾਂ ਉਹ ਵੀ ਇਸ ਚੀਜ਼ ਤੇ ਸਾਫ਼ ਹੈ, ਦੋਸ਼ਾਂ ਦੇ ਵਿੱਚ ਕਿਤੇ ਨਾ ਕਿਤੇ ਦਮ ਹੈ, ਕਿਉਂਕਿ ਇਸ ਹਮਲੇ ਤੋਂ ਪਹਿਲਾਂ ਜਰਨੈਲ ਸਿੰਘ ਭਿੰਡਰਾਂਵਾਲਾ ਇੱਕ ਗੱਡੀਆਂ ਦੇ ਕਾਫਲੇ ਦੇ ਰੂਪ ਦੇ ਵਿੱਚ ਬੰਬੇ ਤੱਕ ਗਏ ਸੀ, ਜਦੋਂ ਸ਼ਿਵ ਸੈਨਾ ਦੇ ਪ੍ਰਧਾਨ ਬਾਲ ਠਾਕਰੇ ਨੇ ਚੈਲੰਜ ਕੀਤਾ ਸੀ ਕਿ ਤੁਸੀਂ ਬਾਹਰ ਆ ਕੇ ਦਿਖਾਓ, ਫਿਰ ਦੇਖਦੇ ਹਾਂ ਕੌਣ ਕਿੰਨੇ ਪਾਣੀ 'ਚ ਹੈ। ਉਸ ਚੈਲੰਜ ਦੇ ਜਵਾਬ ਦੇ ਵਿੱਚ ਸੜਕੀ ਰਾਸਤੇ ਦੇ ਉੱਪਰ ਇੱਕ ਗੱਡੀਆਂ ਦੇ ਕਾਫਲੇ ਦੇ ਵਿੱਚ ਆਪਣੇ ਹਥਿਆਰਾਂ ਦੇ ਨਾਲ ਜਰਨੈਲ ਸਿੰਘ ਭਿੰਡਰਾਂਵਾਲਾ ਬੰਬੇ ਗਿਆ, ਉੱਥੋਂ ਵਾਪਸ ਅਮ੍ਰਿਤਸਰ ਆਇਆ, ਦੁਬਾਰਾ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਸ਼ਾਮਲ ਹੋਇਆ। ਜੇ ਇੰਦਰਾ ਗਾਂਧੀ ਜਾਂ ਉਸ ਸਮੇਂ ਦੀ ਕਾਂਗਰਸ ਸਰਕਾਰ ਉਹਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਸੀ ਜਾਂ ਉਹਨਾਂ ਦੀ ਇਹ ਮਨਸ਼ਾ ਸੀ ਕਿ ਇਸ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਹੈ, ਤਾਂ ਉਹ ਸਾਰੇ ਸਫ਼ਰ ਦੇ ਦੌਰਾਨ ਕਿਸੇ ਵੀ ਵੇਲੇ ਕਿਤੇ ਵੀ ਬੜੀ ਆਸਾਨੀ ਦੇ ਨਾਲ ਗ੍ਰਿਫਤਾਰ ਕੀਤਾ ਜਾ ਸਕਦਾ ਸੀ ਤੇ ਜੇ ਅਜਿਹਾ ਹੁੰਦਾ ਤਾਂ ਇਹ operationbluestar ਤੋਂ ਬਚਿਆ ਜਾ ਸਕਦਾ ਸੀ ਤੇ ਜੋ ਐਡਾ ਵੱਡਾ ਦੁਖਾਂਤ ਵਾਪਰਿਆ ਪੰਜਾਬ ਦੇ ਵਿੱਚ ਉਸ ਤੋਂ ਵੀ ਬਚਿਆ ਜਾ ਸਕਦਾ ਸੀ। ਲੇਕਿਨ ਉਸ ਸਮੇਂ ਸ਼ਾਇਦ ਸਿਆਸੀ ਮੁਨਾਫੇ ਜਿਹੜੇ ਨੇ ਉਹ ਕੁਝ ਹੋਰ ਦੱਸ ਰਹੇ ਸੀ, ਉਹ ਸ਼ਾਇਦ ਉਸ ਨੂੰ ਫੜਨ ਦੇ ਹੱਕ ਦੇ ਵਿੱਚ ਨਹੀਂ ਸੀ, ਕਿਉਂਕਿ ਉਦੋਂ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਫੜ ਕੇ ਸ਼ਾਇਦ ਕਾਂਗਰਸ ਦਾ ਜਾਂ ਇੰਦਰਾ ਗਾਂਧੀ ਦਾ ਕੋਈ ਫਾਇਦਾ ਨਹੀਂ ਹੋਣਾ ਸੀ। ਇਸੇ ਕਰਕੇ ਇਹ ਸਭ ਕੁਝ ਹੋਣ ਦਿੱਤਾ ਗਿਆ, ਜਾਣ ਵੀ ਦਿੱਤਾ ਗਿਆ ਤੇ ਬਹੁਤ ਹੀ ਸੁਰੱਖਿਅਤ ਤਰੀਕੇ ਨਾਲ ਵਾਪਸ ਵੀ ਆਉਣ ਦਿੱਤਾ ਗਿਆ। ਸੋ ਇਹ ਸਾਰਾ ਕੁਝ ਜੋ ਕੁਝ ਵੀ ਹੋਇਆ ਇਹਦੇ ਪਿੱਛੇ ਉਸ ਸਮੇਂ ਵੀ ਸਿਆਸਤ ਸੀ ਤੇ ਜੋ ਅੱਜ ਵੀ ਕੁਝ ਹੋ ਰਿਹਾ ਹੈ ਉਹਦੇ ਪਿੱਛੇ ਹੀ ਸਿਆਸਤ ਹੈ ਕਿ ਕਿਵੇਂ ਭਾਜਪਾ ਆਪਣੇ ਆਪ ਨੂੰ ਸਿੱਖਾਂ ਦੇ ਨੇੜੇ ਹੋ ਕੇ ਦਿਖਾ ਸਕਦੀ ਹੈ, ਉਹਨਾਂ ਜਜ਼ਬਾਤਾਂ ਦੇ ਉੱਤੇ ਕਿਸੇ ਤਰੀਕੇ ਨਾਲ ਮੱਲਮ ਲਾਈ ਜਾ ਸਕਦੀ ਹੈ ਜਿਸ ਦੇ ਵਿੱਚ ਭਾਜਪਾ ਸਿੱਖਾਂ ਦੇ ਵਿਰੋਧ ਵਿੱਚ ਖੜੀ ਦਿਖਾਈ ਦੇ ਰਹੀ ਹੈ, ਤਾਂ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਜੋ ਸੱਤਾ ਹਥਿਆਉਣ ਦੀ ਜਾਂ ਸੱਤਾ ਦੇ ਵਿੱਚ ਆਉਣ ਦੀ ਭਾਜਪਾ ਦੀ ਕੋਸ਼ਿਸ਼ ਹੈ, ਉਸ ਨੂੰ ਕੋਈ ਬੂਰ ਚੜ੍ਹ ਸਕੇ। ਸੋ ਦੇਖਦੇ ਹਾਂ ਆਉਣ ਵਾਲਾ ਸਮਾਂ ਕੀ ਲੈ ਕੇ ਆਉਂਦਾ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਕੀ ਹੁੰਦਾ ਹੈ। ਉਹਦਾ ਕਿਸੇ ਨਾ ਕਿਸੇ ਤਰੀਕੇ ਨਾਲ ਕੁਛ ਨਾ ਕੁਛ ਝਲਕ ਜਿਹੜੀ ਹੈ ਉਹ ਲੁਧਿਆਣਾ ਦੀ ਜ਼ਿਮਨੀ ਚੋਣ ਤੋਂ ਵੀ ਸਾਨੂੰ ਦੇਖਣ ਨੂੰ ਮਿਲ ਜਾਏਗੀ। ਪਰ ਫਿਰ ਵੀ ਹਜੇ ਸਾਲ ਡੇਢ ਸਾਲ ਦਾ ਇੱਕ ਬਹੁਤ ਲੰਮਾ ਵਕਤ ਪਿਆ ਹੈ, ਜਿਸ ਦੇ ਵਿੱਚ ਹਜੇ ਹੋਰ ਬਹੁਤ ਕੁਝ ਹੋਣਾ ਬਾਕੀ ਹੈ। ਹੋਰ ਕੀ ਕੀ ਹੁੰਦਾ ਹੈ, ਕਿਹੜੀ ਕਿਹੜੀ ਪਾਰਟੀ ਕੀ ਕੀ ਕਦਮ ਉਠਾਉਂਦੀ ਹੈ, ਉਹਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਹਾਂਗੇ। ਉਦੋਂ ਤੱਕ ਦੇ ਲਈ ਇਜਾਜ਼ਤ ਦਿਓ, ਧੰਨਵਾਦ।